ਅੱਜ ਭਾਰਤ ਵਿਕਾਸ ਪਰਿਸ਼ਦ ਮੇਨ ਅਤੇ ਮਨਜੀਤ ਸਿੰਘ ਦੇ ਜਥੇ ਨਾਲ ਮਿਲਕੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਅੰਮ੍ਰਿਤਸਰ ਟਾਊਨ ਹਾਲ ਗੁਰਦੁਆਰਾ ਸੰਤੋਖਸਰ ਸਾਹਿਬ ਬਾਹਰ ਮਿੱਠੇ ਪਾਣੀ ਦੀ ਛਬੀਲ ਤੇ ਲੰਗਰ ਲਗਾਇਆ ਗਿਆ। ਸੰਜੀਵ ਜੈਨ ਨੇ ਦੱਸਿਆ ਕਿ ਭਾਰਤ ਵਿਕਾਸ ਪਰਿਸ਼ਦ ਇਹ ਸੇਵਾ ਪਿਛਲੇ ਕਈ ਸਾਲਾਂ ਤੋਂ ਕਰਦੀ ਆ ਰਹੀ ਹੈ। ਇਸ ਮੌਕੇ ਤੇ ਸੁਮੀਤ ਪੂਰੀ, ਸੰਜੀਵ ਜੈਨ, ਰਾਜੀਵ ਅਗਰਵਾਲ, ਜੇਨ ਐਸ ਨਾਗਪਾਲ ਤੇ ਪਰਿਸ਼ਦ ਦੇ ਹੋਰ ਵੀ ਮੈਂਬਰ ਮੌਜੂਦ ਸਨ। ਪੱਤਰਕਾਰ ਮਨਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੁਣਾਵੈ ਸੋ ਭਾਈ ਸਮੇਰਾ ਵੀ ਕੋਈ ਬਾਤ ਸੁਣਾਵੇ, ਬਾਤ ਸੁਣਾਵੇ, ਕੋਈ ਬਾਤ ਸੁਣਾਵੇ, ਕੋਈ ਬਾਤ ਸੁਣਾਵੇ ਮੇਰੇ ਹਰ ਪ੍ਰੀਤਮ ਦੀ। ਦੁੱਖ ਵਿੱਚ ਸੁਖ ਤਨ ਮਨ ਕਾਟ ਕਾ ਪੱਖਾ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਉਹ ਤਿਸ ਪੈ ਆਪ ਕਿਰਪਾ ਕਰੇ ਤਾਂ ਸਤਿਗੁਰ ਮੇਲੈ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੀ ਤਿਸੰਤੀਆ, ਜਨ ਨਾਨਕ ਗੁਰ। ਕਿਉ ਆਖੂੰ ਤੁਧ ਵਿਸਰੀਏ ਮਰ ਜਾਈ, ਵਾਰ ਵਾਰ ਜਾਈ ਗੁਰ ਉਪਰ, ਪੈ ਪੈਰੀ ਸੰਤ ਮਨਾ।
ਮੇਰਾ ਨਾਮ ਸਰਦਾਰ ਮਨਜੀਤ ਸਿੰਘ ਹੈ ਜੀ।
ਇਹ ਜੋ ਛਬੀਲ ਦਾ ਲੰਗਰ ਲਗਾਇਆ ਜਾ ਰਿਹਾ, ਕਿੱਥੇ ਲਗਾਇਆ ਜਾ ਰਿਹਾ ਜੀ?
ਇਹ ਸਰ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ, ਉਸ ਦੇ ਬਾਹਰ ਲਗਾਇਆ ਜਾ ਰਿਹਾ ਹੈ। ਇਹ ਸਰ ਘੱਟ ਤੋਂ ਘੱਟ ਛੱਬੀ ਸਾਲ ਤੋਂ ਇਹ ਸੇਵਾ ਨਿਭਾ ਰਹੇ ਹਾਂ। ਸਰ, ਗੁਰੂ ਮਹਾਰਾਜ ਦੀ ਕਿਰਪਾ ਹੈ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਜਿਨ੍ਹਾਂ ਦੀ ਅਪਾਰ ਕਿਰਪਾ ਹੈ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਜੋ ਕਿ ਦਸ ਤਰੀਕ ਨੂੰ ਲੰਘਿਆ ਹੈ, ਉਸ ਦੇ ਉਪਰੰਤ ਅਸੀਂ ਵੀ ਹਰ ਸਾਲ ਇੱਥੇ ਛਬੀਲ ਤੇ ਲੰਗਰ ਲਗਾਉਂਦੇ ਹਾਂ, ਜਿਸ ਵਿੱਚ ਸਾਡੇ ਨਾਲ ਭਾਰਤ ਵਿਕਾਸ ਪਰਿਸ਼ਦ ਦੇ ਸੰਸਦ ਸਾਡੇ ਨਾਲ ਸਹਿਯੋਗ ਪੂਰਾ ਕਰਦੇ ਹਨ। ਇਹ ਹਰ ਵਾਰੀ ਸਾਡੇ ਨਾਲ ਮੋਢਾ ਲਾ ਕੇ ਤੁਰਦੇ ਹਨ। ਸੋ ਸਰ, ਅੱਜ ਵੀ ਇਹ ਸਾਰੇ ਮੈਂਬਰ ਸਾਡੇ ਨਾਲ ਆਏ ਹਨ ਤੇ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਹਨ।
ਮੈਂ ਸੰਜੀਵ ਜੈਨ, ਮਹਾਸਚਿਵ, ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ। ਅੱਜ ਸਾਰੇ ਸਾਡੇ ਪਰਿਸ਼ਦ ਦੇ ਸਦੱਸਿਆ ਗੁ- ਸੰਤੋਖ ਸਿੰਘ ਗੁਰਦੁਆਰੇ ਦੇ ਬਾਹਰ ਆਏ ਨੇ ਇੱਥੇ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ, ਦਸ ਜੂਨ ਨੂੰ ਸ਼ਹੀਦੀ ਦਿਵਸ ਮਨਾਇਆ ਜਾਂਦਾ ਅਰਜਨ ਦੇਵ ਗੁਰੂ ਅਰਜਨ ਦੇਵ ਜੀ ਦਾ। ਅੱਜ ਅੱਜ ਉਸੇ ਉਪਲਕਸ਼ ਦੇ ਵਿੱਚ ਸਾਰੇ ਮੈਂਬਰ ਇਕੱਠੇ ਹੋਏ ਨੇ। ਜਿਸ ਤਰ੍ਹਾਂ ਕਿ ਦੇਖ ਸਕਦੇ ਹੋ ਕਿ ਬਹੁਤ ਹੀ ਉਤਸ਼ਾਹ ਨਾਲ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਪਰਵ ਮਨਾਇਆ ਜਾ ਰਿਹਾ ਹੈ ਔਰ ਇੱਥੇ ਠੰਡੀ ਛਬੀਲ ਪਾਣੀ ਦੀ ਲੱਗੀ ਹੋਈ ਹੈ, ਉਹਦੇ ਨਾਲ ਨਾਲ ਦਾਲ ਪ੍ਰਸ਼ਾਦੇ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਲੋਕ ਸੰਕੀਰਤਨ ਦਾ, ਸ਼ਬਦਾਂ ਦਾ ਆਨੰਦ ਮਾਣ ਰਹੇ ਨੇ।